ਮਦਦ ਕਰਨੀ ਹੈਗੀ। ਦੇਖ ਸਕਦੇ ਹੋ ਪੂਰਾ ਪਰਿਵਾਰ ਖੜਾ ਹੈਗਾ, ਚਾਰੇ ਮੈਂਬਰ ਨੇ ਪਰਿਵਾਰ ਦੇ, ਬੱਚਾ ਦੋ ਟਾਈਮ ਪਾਠ ਕਰਦਾ ਹੈ, ਪਰ ਜਿਹੜੇ ਘਰ ਦੇ ਹਾਲਾਤ ਵੀ ਨੇ ਤੇ ਬੇਟੀ ਦੇ ਦਿਲ 'ਚ ਛੇਕ ਹੈ, ਆਪਣੇ ਛੇਕ ਦਾ ਇਲਾਜ ਕਰਾਉਣਾ ਹੈ। ਇਕੱਲੇ ਹੁਣ ਨਰੇਗਾ ਨਾਲ ਛੇਕ ਜਾਂ ਆਪਾਂ ਕਹਿੰਦੇ ਹਾਂ ਵੀ ਕੁਝ ਵੀ ਨਹੀਂ ਹੁੰਦਾ ਯਾਰ, ਉਹਦੇ ਨਾਲ ਨਰੇਗਾ ਸੌ ਦਿਨ ਲੱਗਦਾ, ਉਹਦੇ ਨਾਲ ਕੀ ਹੋ ਜਾਊਗਾ। ਚੰਡੀਗੜ੍ਹ ਹਾਰਟ ਸੈਂਟਰ ਸੰਗਰੂਰ, ਜ਼ਿਲ੍ਹਾ ਸੰਗਰੂਰ ਤੋਂ ਹੋਈਆਂ ਹੋਈਆਂ ਰਿਪੋਰਟਾਂ ਨੇ ਵੀ ਦਿਲ 'ਚ ਛੇਕ ਹੈ ਬੱਚੀ ਦੇ। ਆਹ ਦੇਖ ਸਕਦੇ ਹੋ ਦੋਸਤੋ, ਦਿਲ 'ਚ ਛੇਕ ਹੈ ਫੋਟੋ ਉੱਤੇ। ਜੇ ਕੋਈ ਇਲਾਜ ਹੋ ਜੇ ਦਿਲ 'ਚ ਛੇਕ, ਜ਼ਰੂਰ ਮਦਦ ਕਰੋ ਯਾਰ ਇਸ ਪਰਿਵਾਰ ਦੀ। ਸਾਂਭ ਲਓ ਪੁੱਤ ਸਮਾਨ। ਤਾਣਾ ਪਾਣਾ ਜਿਹੜਾ ਉਲਝਿਆ ਪਿਆ ਅੱਜ। ਹੁਣ ਆਹ ਬੱਚਾ ਗੁਰਸਿੱਖ, ਇਹ ਤੁਸੀਂ ਫਿਰ ਪ- ਨਾਲ ਕੀ ਕਰਦੇ ਹੋ? ਪਾਠ ਵੀ ਕਰਦਾ ਹੈ? ਕਿੱਥੇ ਕਰਦਾ ਹੈ?
ਗੁਰੂ ਘਰੇ।
ਠੀਕ ਹੈ, ਦੇਖੋ ਨਾਲ ਪਾਠ ਵੀ ਸਿੱਖਦਾ। ਸਿੱਖ ਗਿਆ ਪਾਠ? ਫਿਰ ਦੋਏ ਟਾਈਮ ਕਰਦਾ ਹੈ?
ਹਾਂ।
ਦੇਖ ਸਕਦੇ ਹੋ ਵੀ ਬੱਚਾ ਪਾਠ ਵੀ ਜਾਣ ਲੱਗ ਗਿਆ, ਗੁਰੂ ਘਰ ਪਾਠ ਵੀ ਕਰਦਾ ਦੋਏ ਟਾਈਮ। ਇਹਦੀ ਜੋ ਭੈਣ ਹੈ, ਕੀ ਨਾਮ ਹੈ?
ਸੁਮਨਪ੍ਰੀਤ ਕੌਰ।
ਸੁਮਨਪ੍ਰੀਤ ਕੌਰ। ਇਹਦੇ ਹੁਣ ਦਿਲ 'ਚ ਛੇਕ ਹੈ। ਦੇਖ ਸਕਦੇ ਹੋ ਵੀ ਯਾਰ ਦਿਲ 'ਚ ਛੇਕ, ਦਿਲ ਦੇ ਛੇਕ ਦਾ ਇਲਾਜ ਕਹਿੰਦੇ ਹੈਗੇ। ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਇੱਕ ਮੈਂ ਹੋਰ ਬੇਨਤੀ ਕਰਦਾ, ਗੁਰਪ੍ਰੀਤ ਸਿੰਘ ਲਹਿਰਾ ਖੜਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਇਹਨੇ ਸੌ ਡੇਢ ਸੌ ਘਰ ਐਨ ਆਰ ਆਈਆਂ ਦੇ ਸਹਿਯੋਗ ਨਾਲ ਪਵਾ ਕੇ ਦਿੱਤਾ ਹੈ। ਕਈ ਵੀਰ ਫੋਨ ਤੇ ਕਹਿਣ ਲੱਗ ਜਾਂਦੇ ਨੇ ਪਰਿਵਾਰ ਦਾ ਨੰਬਰ ਦਿਓ, ਵਿੱਚ ਕਹਿੰਦੇ ਨੇ ਤੁਸੀਂ ਆਪਦਾ ਨੰਬਰ ਦੇਈ ਜਾਂਦੇ ਹੋ। ਮੈਂ ਤੁਹਾਨੂੰ ਕਹਿਣਾ ਉਹਨਾਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ, ਪੈਸੇ ਉਹੀ ਪਾਇਓ ਜਿਨ੍ਹਾਂ ਨੂੰ ਗੁਰਪ੍ਰੀਤ ਸਿੰਘ ਲਹਿਰੇ ਤੇ ਵਿਸ਼ਵਾਸ ਹੈ। ਜਿਹਨੂੰ ਵਿਸ਼ਵਾਸ ਹੈ ਪੈਸੇ, ਗੁਰਪ੍ਰੀਤ ਸਿੰਘ ਲਹਿਰਾ ਸਾਹਮਣੇ ਖੜਾ ਹੈ, ਜਿਹਨੂੰ ਵਿਸ਼ਵਾਸ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਆਪ ਕਿਰਾਏ ਦੇ ਘਰ ਤੇ ਆ, ਇਹਦਾ ਬੈਂਕ ਬੈਲੈਂਸ ਚੈੱਕ ਕਰ ਲਓ, ਕ- ਕਾਪੀਆਂ ਵੀ ਕਿੰਨਾ ਕੁ ਜਮ੍ਹਾਂ ਇਹਦੇ ਲਵੇ।
ਹਜ਼ਾਰ ਰੁਪਈਆ ਜੀ ਜਿਹੜਾ ਤੁਹਾਨੂੰ ਦੱਸਿਆ ਜੀ।
ਆਹ ਤਿੰਨ ਹਜ਼ਾਰ ਰੁਪਈਆ ਆਇਆ ਸੀ ਇਹਦੇ ਲਵੇ।
ਇਟਲੀ ਤੋਂ।
ਇਟਲੀ ਤੋਂ ਆਇਆ ਸੀਗਾ, ਬਾਈ ਨੇ ਭੇਜਿਆ। ਤੇ ਕੀ ਨਾਮ ਹੈ ਬਾਈ ਦਾ?
ਨਰਿੰਦਰ ਇਟਲੀ ਵੀਰੇ।
ਨਰਿੰਦਰ ਇਟਲੀ ਨੇ ਇਹ ਤਿੰਨ ਹਜ਼ਾਰ ਭੇਜਿਆ ਸੀ, ਇਹਨੇ ਪੱਚੀ
ਜਦੋਂ ਦੀ ਪਰਿਵਾਰ ਨੂੰ ਹਜੇ ਤਾਂ ਇਹਦੇ ਬਾਰੇ ਪਤਾ ਵੀ ਨਹੀਂ ਸੀ ਆਪਾਂ।
ਆ, ਪਰਿਵਾਰ ਨੂੰ ਤਾਂ ਕੀ ਪਤਾ ਹੈ।
ਹਾਂ।
ਬਾਈ ਨੇ ਨਰਿੰਦਰ ਇਟਲੀ ਦਾ ਬਹੁਤ ਬਹੁਤ ਧੰਨਵਾਦ, ਤਿੰਨ ਹਜ਼ਾਰ ਰੁਪਈਆ ਭੇਜਿਆ, ਪੱਚੀ ਸੌ ਦਾ ਸਮਾਨ ਲਿਆਤਾ ਬਾਈ ਨੇ ਤੇ ਪੰਜ ਸੌ ਰੁਪਈਆ ਪਰਿਵਾਰ ਨੂੰ ਦੇਤਾ। ਬਾਕੀ ਹੋਰ ਵੀ ਇਕੱਠੇ ਕਰ ਰਿਹਾ ਹੈ। ਇਹ ਪਤਾ ਕੀ ਹੈ, ਤੁਸੀਂ ਕਹੋਗੇ ਯਾਰ ਆਪਦੇ ਲਵੋਂ, ਇਹਦੇ ਲਵੇ ਆਪਦੇ ਲਵੇ ਗੁਰਪ੍ਰੀਤ ਸਿੰਘ ਲਵੇ ਹੈ ਹੀ ਨਹੀਂ ਕੁਛ। ਤੁਹਾਨੂੰ ਸੱਚੀ ਦਸੀਏ, ਕਿਰਾਏ ਤੇ ਬੈਠਾ ਤਾਂ ਜਿੰਨੇ ਆਉਂਦੇ ਨੇ ਮਾਂ ਦਾ ਪੁੱਤ ਉਹ ਵੀ ਜਿਵੇਂ ਲਾਈ ਜਾਂਦਾ ਨਾਲ ਦੀ ਨਾਲ। ਹੁਣ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਬੱਚਿਆਂ ਦੇ ਨਰੇਗਾ ਤੇ ਚਲੀ ਜਾਂਦੀ ਹੈ ਭੈਣ, ਉਦੋਂ ਪਹਿਲਾਂ ਪਹਿਲਾਂ ਲੈ ਕੇ ਆਇਆ ਹੈ। ਇਸ ਕਰਕੇ ਬੇਨਤੀ ਕਰਦੇ ਆ ਪੈਸੇ ਉਹ ਪਾਇਓ ਐਨ ਆਰ ਆਈ ਭਰਾ ਜਾਂ ਪੰਜਾਬ ਦੇਸ਼ ਵਿਦੇਸ਼ ਵਾਲੇ ਜਿਨ੍ਹਾਂ ਨੂੰ ਗੁਰਪ੍ਰੀਤ ਸਿੰਘ ਤੇ ਵਿਸ਼ਵਾਸ ਹੈ।
ਦਲਜਾਰ ਜੀ, ਇੱਕ ਮਤਲਬ ਵੀਡੀਓ ਪਈ ਆ, ਆਪਾਂ ਤੇਰੇ ਵਿਹਲੇ ਟਾਈਮ ਚਲਾਵਾਂਗੇ ਵੀ ਨੈੱਟ ਦੇ। ਉਹਨਾਂ ਦੇ ਪੰਜ ਧੀਆਂ ਤੀਆਂ, ਉਹਨਾਂ ਨੂੰ ਲੋਕਾਂ ਨੇ ਇੰਨੇ ਫੋਨ ਤਰੇ ਵੀ ਧੀਆਂ ਨੂੰ ਬਹੁਤ ਪੁੱਠਾ ਬੋਲੇ।
ਹੂੰ
ਮੈਂ ਵੀਡੀਓ ਵੀ ਪਾਈ ਹੋਈ ਆ ਮੇਰੇ ਚੈਨਲ ਤੇ ਵੀ, ਵੀ ਵਿਆਹ ਤਰਾ ਲਾ, ਐਂ ਤਰਾ ਲਾ।
ਹਾਂ
ਅਸੀਂ ਪਰਿਵਾਰ ਦਾ ਨੰਬਰ, ਇੱਕ ਤਾਂ ਮਜਬੂਰੀ ਹੁੰਦੀ ਹੈ ਪਰਿਵਾਰ ਦੀ ਵੀਡੀਓ ਪਾਉਣ ਦੀ, ਤਾਂ ਉਹਦੀ ਇੱਕ ਤਾਂ ਨਾ ਇਹ ਭੀਤ ਮੰਦਰੀ ਹੁੰਦੀ ਆ, ਬਹੁਤ ਬੇਸ਼ਰਮੀ ਹੁੰਦੀ ਆ, ਉੱਤੋਂ ਆਲਾ ਇਹਨਾਂ ਪੁੱਠਾ ਬੋਲਦਾ ਯਾਰ। ਆਪਾਂ ਸਾਰੇ ਹੁੰਦੇ ਨੇ ਵਿੱਚ ਦੋ ਚਾਰ ਬੰਦੇ
ਹੁੰਦੇ ਨੇ। ਇੱਕ ਗੱਲ ਹੋਰ ਵੀ ਹੈ, ਜਿਵੇਂ ਇਹ ਪਰਿਵਾਰ ਹੈ, ਚਲੋ ਇੱਥੇ ਤਾਂ ਲੋੜ ਹੈ, ਮੰਨ ਲਓ ਇਹਨਾਂ ਨੂੰ ਲੋੜ ਲੱਖ ਰੁਪਏ ਦੀ ਹੈ। ਹੁਣ ਇਹਨਾਂ ਲਵੇ ਕਈ ਵਾਰੀ ਦਸ ਲੱਖ, ਵੀਹ ਲੱਖ, ਪੰਜਾਹ ਵੀ ਆ ਜਾਂਦਾ ਲੋਕਾਂ ਲਵੇ, ਇਹੋ ਜਿਹਾ ਕੰਮ ਵੀ ਹੈ। ਹੁਣ ਗੁਰਪ੍ਰੀਤ ਸਿੰਘ ਲਵੇ ਜੇ ਆ ਗਏ ਤਾਂ ਗਾਹਾਂ ਹੋਰ ਨੂੰ ਵੀ ਲਾ ਦੂਗਾ, ਲਾਉਂਦਾ ਵੀ ਹੈ।
ਹੁਣ ਜਿਹੜੇ ਪਰਿਵਾਰਾਂ ਨੂੰ ਲੱਖ ਦੀ ਲੋੜ ਹੈ, ਚਲੋ ਪਹਿਲਾਂ ਵੀ ਵੀਹ ਆ ਗਿਆ, ਆਪਣਾ ਪੰਜਾਹ ਹੀ ਆਈਏ ਜਾਂਦਾ ਹੁੰਦਾ ਕਈ ਵਾਰੀ, ਆਪਾਂ ਨੂੰ ਪਤਾ ਹੈ, ਫਿਰ ਉੱਥੇ ਕਿਵੇਂ ਕਰਾਂਗੇ ਜੀ? ਉਸੇ ਇਸੇ ਕਰਕੇ ਕਹਿੰਦੇ ਆ ਵੀ ਜਿਹਨੂੰ ਵਿਸ਼ਵਾਸ ਹੈ ਉਹ ਗੁਰਪ੍ਰੀਤ ਸਿੰਘ ਲਹਿਰਾ ਸਮਾਜ ਸੇਵੀ, ਤੁਹਾਨੂੰ ਦੱਸਿਆ ਜਿਹੜਾ ਡੇਢ ਸੌ ਮਕਾਨ ਐਨ ਆਰ ਆਈਆਂ ਦੇ ਸਹਿਯੋਗ ਨਾਲ ਪਵਾ ਚੁੱਕਿਆ ਹੈ। ਉਹ ਇਹਨਾਂ ਦੇ ਨੰਬਰ ਇਹਨਾਂ ਦਾ ਨੰਬਰ ਦੇਵਾਂਗੇ, ਪਾਇਓ। ਤੁਹਾਡਾ ਨੰਬਰ ਕਿੰਨਾ ਹੈ?
ਚੁਰਾਨਵੇਂ ਚੁਰੰਜਾ ਬਾਰਾਂ ਤਿੰਨ ਸੌ ਸਤਾਨਵੇਂ।
ਚੁਰਾਨਵੇਂ ਛੇ ਸੌ ਚੁਰੰਜਾ ਬਾਰਾਂ ਤਿੰਨ ਸੌ ਸਤਾਨਵੇਂ, ਗੁਰਪ੍ਰੀਤ ਸਿੰਘ ਲਹਿਰਾ।
ਛੇ ਸੌ ਚੁਰੰਜਾ ਬਾਰਾਂ ਤਿੰਨ ਸੌ ਸਤਾਨਵੇਂ।
ਬੇਨਤੀ ਕਰਦੇ ਹਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆਪਾਂ ਨੇ ਸਮਾਜ ਸੇਵੀ ਗਰੀਬ ਪਰਿਵਾਰਾਂ ਦੀ ਯਾਰ ਮਦਦ ਕਰਨੀ ਹੈਗੀ। ਦੇਖ ਸਕਦੇ ਹੋ ਪੂਰਾ ਪਰਿਵਾਰ ਖੜਾ ਹੈਗਾ, ਚਾਰੇ ਮੈਂਬਰ ਨੇ ਪਰਿਵਾਰ ਦੇ, ਬੱਚਾ ਦੋ ਟਾਈਮ ਪਾਠ ਕਰਦਾ ਹੈ, ਪਰ ਜਿਹੜੇ ਘਰ ਦੇ ਹਾਲਾਤ ਵੀ ਨੇ ਤੇ ਬੇਟੀ ਦੇ ਦਿਲ 'ਚ ਛੇਕ ਹੈ। ਆਪਣੇ ਛੇਕ ਦਾ ਇਲਾਜ ਕਰਾਉਣਾ ਹੈ। ਕੱਲੇ ਹੁਣ ਨਰੇਗਾ ਨਾਲ ਛੇਕ ਜਾਂ ਆਪਾਂ ਕਹਿੰਦੇ ਆ ਵੀ ਕੁਝ ਵੀ ਨਹੀਂ ਹੁੰਦਾ ਯਾਰ ਉਹਦੇ ਨਾਲ। ਨਰੇਗਾ ਸੌ ਦਿਨ ਲੱਗਦਾ, ਉਹਦੇ ਨਾਲ ਕੀ ਹੋ ਜਾਊਗਾ? ਸੋ ਘਰ ਦਾ ਰਾਸ਼ਨ ਆ ਗਿਆ, ਸਾਰਾ ਸਮਾਨ, ਖੰਡ, ਤੇਲ ਜਿਹੜਾ ਵੀ ਹੁੰਦਾ ਹੈ। ਚੰਡੀਗੜ੍ਹ ਹਾਰਟ ਸੈਂਟਰ, ਠੀਕ ਹੈ, ਸੰਗਰੂਰ, ਜ਼ਿਲ੍ਹਾ ਸੰਗਰੂਰ ਤੋਂ ਹੋਈਆਂ ਹੋਈਆਂ ਰਿਪੋਰਟਾਂ ਨੇ ਵੀ ਦਿਲ 'ਚ ਛੇਕ ਹੈ ਬੱਚੀ ਦੇ। ਦਿਖਾਇਓ ਕਿੱਧਰੋਂ, ਕਿਹੜੇ ਪਾਸੇ ਹੁੰਦਾ ਹੈ, ਦਿਖਾਈ।
ਤੀਵਰ ਵੋਟਾਂ ਸ਼ੁਰੂ ਨੇ।
ਆ ਵੀ ਹੈ ਸ਼ਾਇਦ।
ਹਾਂ ਵੀ ਹਾਂ।
ਆਹ ਦੇਖ ਸਕਦੇ ਹੋ ਦੋਸਤੋ, ਦਿਲ 'ਚ ਛੇਕ ਹੈ। ਆ ਦੇਖਾ ਬੱਚੀ ਦੀ ਬੇਟੀ ਦੀ ਉਹ ਹੈ ਫੋਟੋ ਉੱਤੇ। ਜੇ ਕੋਈ ਇਲਾਜ ਹੋ ਜੇ ਦਿਲ 'ਚ ਛੇਕ ਆਪਾਂ ਨੂੰ। ਪਾਠ ਨਾਲ ਜੁੜਿਆ ਹੋਇਆ ਚੰਗੀ ਗੱਲ ਹੈ, ਗੁਰੂ ਦੀ ਬਾਣੀ ਪੜ੍ਹਦਾ ਹੈ, ਪਰ ਯਾਰ ਪ- ਬੇਟੀ ਦੇ ਜੋ ਹੈਗਾ ਇਹ 'ਚ ਦਿਲ ਦੇ ਛੇਕ ਦਾ ਇਲਾਜ ਕਹਿੰਦੇ ਹੈਗੇ। ਐਨ ਆਰ I ਭਰਾਵਾਂ ਨੂੰ ਬੇਨਤੀ ਕਰਦੇ ਆ, ਕੱਲੇ ਹੁਣ ਨਰੇਗਾ ਨਾਲ ਛੇਕ ਜਾਂ ਆਪਾਂ ਕਹਿੰਦੇ ਆ ਵੀ ਕੁਝ ਵੀ ਨਹੀਂ ਹੁੰਦਾ ਯਾਰ ਉਹਦੇ ਨਾਲ। ਨਰੇਗਾ ਸੌ ਦਿਨ ਲੱਗਦਾ, ਉਹਦੇ ਨਾਲ ਕੀ ਹੋ ਜਾਊਗਾ? ਤੇ ਜ਼ਰੂਰ ਮਦਦ ਕਰੋ ਯਾਰ ਇਸ ਪਰਿਵਾਰ ਦੀ। ਸਾਂਭ ਲਓ ਪੁੱਤ ਸਮਾਨ।
ਨੇ ਪਰਿਵਾਰ ਦਾ ਨੰਬਰ ਲੈਣਾ, ਮੈਨੂੰ ਮੇਰੇ ਨੰਬਰ ਤੇ ਫੋਨ ਕਰੂਗਾ, ਮੈਂ ਸਿੱਧਾ ਪਰਿਵਾਰ ਦਾ ਨੰਬਰ ਦੇ ਵੀ ਸਕਦਾ।
ਠੀਕ ਹੈ।
ਉਹ ਬੰਦੇ ਦਾ ਨੰਬਰ ਮੇਰੇ ਲਵੇ ਆ ਜਾਊਗਾ।
ਠੀਕ ਹੈ।
ਜੇ ਪਰਿਵਾਰ ਨੂੰ ਬੋਲੂਗਾ ਉਦੋਂ ਮੈਂ ਆਪ- ਆਪੀ ਨਿਬੜੂਗਾ।
ਤੁਹਾਡਾ ਨੰਬਰ ਕਿੰਨਾ ਹੈ?
ਚੁਰਾਨਵੇਂ ਚੁਰੰਜਾ ਬਾਰਾਂ ਤਿੰਨ ਸੌ ਸਤਾਨਵੇਂ।
ਚੁਰਾਨਵੇਂ ਛੇ ਸੌ ਚੁਰੰਜਾ ਬਾਰਾਂ ਤਿੰਨ ਸੌ ਸਤਾਨਵੇਂ, ਗੁਰਪ੍ਰੀਤ ਸਿੰਘ ਲਹਿਰਾ।
ਛੇ ਸੌ ਚੁਰੰਜਾ ਬਾਰਾਂ ਤਿੰਨ ਸੌ ਸਤਾਨਵੇਂ।
ਬੇਨਤੀ ਕਰਦੇ ਹਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆਪਾਂ ਨੇ ਸਮਾਜ ਸੇਵੀ ਗਰੀਬ ਪਰਿਵਾਰਾਂ ਦੀ ਯਾਰ ਮਦਦ ਕਰਨੀ ਹੈਗੀ। ਦੇਖ ਸਕਦੇ ਹੋ ਪੂਰਾ ਪਰਿਵਾਰ ਖੜਾ ਹੈਗਾ।